ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਗਮੀਤ ਸਿੰਘ ਸੰਧੂ ਫਾਜ਼ਿਲਕਾ ਤੋਂ ਬੇਨਤੀ ਕਰਦਾ ਜੀ।
ਹਾਂਜੀ ਸੰਧੂ ਸਾਹਿਬ, ਸਭ ਖੈਰੀਅਤ? ਬਹੁਤ ਦਿਨਾਂ ਬਾਅਦ ਜੁੜੇ ਹੋ ਤੁਸੀਂ।
ਹਾਂਜੀ ਹਾਂਜੀ ਭੈਣ ਜੀ ਨਿਤਿਕਾ ਜੀ, ਵੀਰ ਜੀ ਜਗਦੀਪ ਸੰਧੂ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਤੁਸੀਂ ਬਹੁਤ ਵਧੀਆ ਵਿਸ਼ਾ, ਨੱਬੇ ਫੀਸਦੀ ਲੋਕਾਂ ਨੂੰ ਤਾਂ ਇਸ ਬਾਰੇ ਜਾਣਕਾਰੀ ਨਹੀਂ ਗੀ ਹਿਮਾਲਿਆ ਬਾਰੇ ਕੀ ਚੀਜ਼ ਹੈ। ਦੇਖੋ ਜੀ ਵੀ ਉਸ ਸਮੇਂ ਹਨੂੰਮਾਨ ਜੀ ਲੈ ਕੇ ਆਏ ਸੀ ਨਾ ਸੰਜੀਵਨੀ ਬੂਟੀ, ਅੱਜ ਵੀ ਉੱਥੋਂ ਸੰਜੀਵਨੀ ਬੂਟੀ ਮਿਲਦੀ ਹੈ, ਜਿਹਨੂੰ ਕੀੜਾ ਜੜੀ ਕਿਹਾ ਜਾਂਦਾ ਹੈ।
ਜੀ
ਜੀ
ਕੀੜਾ ਜੜੀ ਨਾਂ ਦੇ ਨਾਲ ਉਹ ਜਾਣੀ ਜਾਂਦੀ। ਜਿਹੜੇ ਉੱਥੋਂ ਦੇ ਸਥਾਨਕ ਲੋਕ ਕਹਿੰਦੇ ਜੀ ਦੋ ਲੱਖ ਰੁਪਏ ਉਹਦਾ ਰੇਟ ਆ ਕਿੱਲੋ ਦਾ, ਦੋ ਲੱਖ ਰੁਪਏ ਕਿੱਲੋ ਦੇ ਹਿਸਾਬ ਨਾਲ ਉਹ ਵਿਕਦੀ ਹੈ। ਬਹੁਤ ਹੀ ਜ਼ਿਆਦਾ ਮੁਸ਼ੱਕਤ ਦੇ ਨਾਲ ਉਹ ਪ੍ਰਾਪਤ ਹੁੰਦੀ ਹੈ। ਵੀ ਇੱਕ ਬੂਟੀ ਆ, ਬੂਟੀ ਦੇ ਵਿੱਚ ਕੀੜਾ ਵੜ ਜਾਂਦਾ ਤੇ ਕੀੜੇ ਉਹ ਕੀੜਾ ਜੜੀ ਮਤਲਬ ਐਡੀ ਲਾਭਦਾਇਕ ਹੈ। ਕਿਸੇ ਸਮੇਂ ਚਾਈਨਾ ਨੇ ਆਪਣੇ ਖਿਡਾਰੀਆਂ ਨੂੰ ਦਿੱਤੀ ਸੀ ਉਹ, ਤੇ ਉਹਨਾਂ ਨੇ ਸਾਰੇ ਹੀ ਮੈਡਲ ਜਿਹੜੇ ਆ ਨਾ ਉਹ ਮੈਂ ਮੇਰੇ ਕੋਲ ਸਾਰਾ ਉਹ ਸਿਰਲੇਖ ਸਿਰਲੇਖ ਜਿਹੜਾ ਲਿਖਿਆ ਪਿਆ, ਮੈਂ ਤੁਹਾਨੂੰ ਕਿਸੇ ਦਿਨ ਉਹ ਬਾਇਓਡਾਟਾ ਦੇ ਦੂੰਗਾ।
ਜੀ
ਉਹ ਸਾਰੇ ਹੀ ਜਿਹੜੇ ਮੈਡਲ ਉਹਨਾਂ ਨੇ ਜਿੱਤ ਲਏ। ਫਿਰ ਉਹ ਰਿਸਰਚ ਹੋਈ, ਉਹਨਾਂ ਨੇ ਕਿਹਾ ਵੀ ਇਹ ਕਾਰਨ ਕੀ ਬਣਿਆ, ਵੀ ਕੋਈ ਕੋਈ ਡੋਪ ਟੈਸਟ ਦੇ ਵਿੱਚ ਤਾਂ ਕੁਛ ਆਇਆ ਹੀ ਨਹੀਂ ਉਹਨਾਂ ਦੇ, ਤੇ ਸਾਰੇ ਮਤਲਬ ਵੀ ਜਿਹੜੇ ਖਿਡਾਰੀ ਆ ਉਹ ਵੀ ਇੰਨੇ ਫਿੱਟ ਕਿਉਂ ਹੈ? ਕਾਰਨ ਉਹਦਾ ਇਹ ਸੀ ਵੀ ਕੀੜਾ ਜੜੀ ਦਾ ਸੇਵਨ ਕੀਤਾ ਸੀ ਉਹਨਾਂ ਨੇ, ਕਿਉਂਕਿ ਚਾਈਨਾ ਦੇ ਨਾਲ ਪੈਂਦਾ ਹੈ ਸਾਰਾ।
ਜੀ ਜਗਮੀਤ ਜੀ, ਜਿਨਸਿੰਗ ਜਿਹੜੀ ਹੈ, ਜਿਨਸਿੰਗ ਜਿਹੜੀ ਬੂਟੀ ਹੈ ਉਹ ਵੀ ਕਾਫੀ ਜਿਹੜੇ ਐਥਲੀਟਸ ਨੂੰ ਦਿੱਤੀ ਜਾਂਦੀ, ਕਿਉਂਕਿ ਉਹ ਇੱਕ ਆਰਗੈਨਿਕ ਜਿਹੜੀ ਬੂਟੀ, ਮੇਰਾ ਖਿਆਲ ਤੁਸੀਂ ਉਹਦਾ ਹੀ ਜ਼ਿਕਰ ਕਰ ਰਹੇ ਹੋ।
ਤੇ ਕੀੜਾ ਅੱਜ ਵੀ ਉੱਥੇ ਸੰਜੀਵਨੀ ਬੂਟੀ ਹੈ। ਹਾਂਜੀ ਹਾਂਜੀ
ਜਿਹੜੀ ਜਿਨਸਿੰਗ ਜਿਹੜਾ ਪ੍ਰੋਡਕਟ ਹੁੰਦਾ, ਜਿਹੜਾ ਬਹੁਤ ਸਾਰੇ ਐਥਲੀਟਸ ਨੂੰ ਦਿੱਤਾ ਜਾਂਦਾ, ਖਾਸ ਤੌਰ ਤੇ ਚਾਈਨਾ ਤੋਂ ਸ਼ੁਰੂਆਤ ਹੋਈ ਸੀ, ਹੁਣ ਬਹੁਤ ਸਾਰੇ ਜਿਹੜੇ ਦੁਨੀਆ ਦੇ ਐਥਲੀਟਸ ਉਹ ਲੈ ਰਹੇ ਆ, ਜਿਹੜਾ ਪ੍ਰੋਡਕਟ ਹੁੰਦਾ, ਬਹੁਤ ਸਾਰਾ ਪ੍ਰੋਡਕਟ ਵਿਕਦਾ ਵੀ ਹੈ, ਭਾਰਤ ਵਿੱਚ ਵੀ ਵਿਕਦਾ। ਤੁਸੀਂ ਉਹਦਾ ਜ਼ਿਕਰ ਕਰ ਰਹੇ ਹੋ?
ਹਾਂਜੀ ਹਾਂਜੀ ਕੀੜਾ ਜੜੀ ਉਹਨੂੰ ਕਹਿੰਦੇ ਕਾਰਡਸ਼ਿਪ ਵੀ ਜਿਹੜੀ ਮਤਲਬ ਵੀ ਉਹਨੂੰ ਆਯੁਰਵੈਦਿਕ ਦੀ ਭਾਸ਼ਾ ਦੇ ਵਿੱਚ ਕੀੜਾ ਜੜੀ ਕਿਹਾ ਜਾਂਦਾ ਹੈ।
ਜੀ ਜੀ
ਜੀ।
ਤੇ ਬਹੁਤ ਹੀ ਕੀਮਤੀ ਹੈ, ਬੇਸ਼ਕੀਮਤੀ ਹੈ। ਮੈਨੂੰ ਕਿਸੇ ਲਈ ਜ਼ਰੂਰਤ ਸੀ, ਮੈਂ ਬੜੀ ਮੁਸ਼ੱਕਤ ਕੀਤੀ ਤੇ ਮੈਨੂੰ ਮਿਲ ਨਹੀਂ ਪਾਈ। ਉੱਥੋਂ ਦੇ ਸਥਾਨਕ ਲੋਕਾਂ ਨਾਲ ਫਿਰ ਮੈਂ ਰਾਬਤਾ ਕੀਤਾ। ਉਹਦਾ ਕੋਈ ਸਮਾਂ ਹੁੰਦਾ, ਮਤਲਬ ਜਦੋਂ ਬਰਫ਼ ਖਤਮ ਹੋ ਜਾਂਦੀ ਫਿਰ ਉਹ ਕੋਈ ਸਮਾਂ ਹੁੰਦਾ ਉਹਨਾਂ ਦਾ, ਡੇਢ ਕੁ ਮਹੀਨੇ ਦੇ ਵਿੱਚ ਉਹ ਪ੍ਰਾਪਤ ਹੁੰਦੀ ਉਹਨਾਂ ਨੂੰ, ਬੜੀ ਮੁਸ਼ੱਕਤ ਦੇ ਨਾਲ ਉਹ ਮਤਲਬ ਵੀ ਸੋ ਇਹੋ ਜਿਹਾ ਖਜ਼ਾਨਾ ਬਹੁਤ ਤਕੜਾ।
ਹੋਰ ਵੀ ਬਹੁਤ ਸਾਰੀਆਂ ਜਗਮੀਤ ਜੀ, ਕਾਫੀ ਜੜੀ ਬੂਟੀਆਂ ਜਿਹੜੀਆਂ ਨੇ ਉਹ ਪਹਾੜਾਂ 'ਚ ਮਿਲਦੀਆਂ, ਬਹੁਤ ਸਾਰੀਆਂ ਔਸ਼ਧੀਆਂ, ਦਵਾਈਆਂ ਜਿਹੜੀਆਂ ਸਾਡੀਆਂ ਜਿਹੜੀਆਂ ਉੱਥੋਂ ਆਉਂਦੀਆਂ ਨੇ। ਸੋ ਲੋਕਾਂ ਨੂੰ ਸਮਝਣਾ ਚਾਹੀਦਾ ਉਹਦੀ ਇੰਪੋਰਟੈਂਸ ਕਿ ਜੋ ਪਹਾੜ ਸਾਨੂੰ ਸਿਰਫ ਦੇ ਹੀ ਰਹੇ ਹੈ, ਪਾਣੀ ਦੇ ਰਿਹਾ, ਸਾਫ਼ ਹਵਾ ਦੇ ਰਿਹਾ, ਜੜੀਆਂ ਬੂਟੀਆਂ ਦੇ ਰਿਹਾ, ਬਹੁਤ ਕੁਝ ਦਿੰਦੇ ਆ, ਉਸ ਤੋਂ ਬਾਅਦ ਕਿਉਂ ਅਸੀਂ ਉਹਨਾਂ ਦਾ ਨੁਕਸਾਨ ਕਰਨ ਦੇ ਤੁਲੇ ਆ? ਸੋ ਇਹ ਵੀ ਇਨਸਾਨ ਨੂੰ ਸੋਚਣਾ ਪਏਗਾ। ਸਮਾਂ ਥੋੜ੍ਹਾ ਘੱਟ ਹੈ, ਅਗਲੇ ਦੋ ਕਾਲਰਸ ਲੈ ਲਈਏ ਔਰ ਪ੍ਰੋਗਰਾਮ ਫਿਰ ਦੁਬਾਰਾ ਇੱਕ ਵਾਰ ਗੈਸਟ ਕੋਲ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ।
ਹਾਂਜੀ।
ਹਾਂਜੀ, ਮੈਂ ਪ੍ਰਿਤਪਾਲ ਸਿੰਘ ਜੀ ਮੁੱਲਾਂਪੁਰ ਦਾਖਾ ਤੋਂ ਬੋਲਦਾ ਜੀ।
ਹਾਂਜੀ।
ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ ਸਰ ਤੁਸੀਂ ਸਾਰੇ ਜਾਣੇ ਸੰਧੂ ਸਾਹਿਬ।
Thank you ਜੀ,
ਸ਼ੁਕਰੀਆ ਜੀ,
ਪਸੰਦ ਆ ਕਿਉਂਕਿ ਤੁਹਾਡੇ ਜਿੰਨੇ ਵੀ ਐਂਕਰ ਨੇ, ਨਿਊਜ਼ ਰੀਡਰ ਨੇ, ਉਹ ਬੜੇ ਪਿਆਰ ਨਾਲ ਠਰਮੇ ਨਾਲ ਨਿਊਜ਼ ਰੀਡ ਰੀਡ ਕਰਦੇ ਨੇ ਸਾਰੇ, ਬੜੇ ਤਰੀਕੇ ਨਾਲ, ਇੱਦਾਂ ਨਹੀਂ ਕੋਈ ਕਾਹਲ ਨਹੀਂ ਕਰਦੇ।
thank you ਜੀ।
ਇਹ ਬਹੁਤ ਅੱਛੀ ਗੱਲ ਹੈ ਜੀ। ਮੇਰਾ ਪਸੰਦੀਦਾ ਚੈਨਲ ਤੁਹਾਡਾ ਡੇਲੀ ਪੋਸਟ ਹੀ ਹੈ ਜੀ, ਬਾਕੀ ਨਿਊਜ਼ ਚੈਨਲ ਮੈਂ ਦੇਖਦਾ ਨਹੀਂ ਜੀ, ਹੁਣ ਇਕੱਲਾ ਹੀ ਦੇਖਦਾ। ਤੇ ਵਿਸ਼ਾ ਤੁਹਾਡਾ ਬਹੁਤ ਅੱਛਾ ਜੀ।
ਸ਼ੁਕਰੀਆ ਜੀ।
ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਵੀ ਇਕੱਲਾ ਹਿਮਾਲਿਆ ਤੋਂ ਨਹੀਂ, ਸਾਡੇ ਸਾਨੂੰ ਸਾਰਿਆਂ ਨੂੰ ਆਪਣੇ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਸਫਾਈ ਦੀ। ਜਿਹੜੇ ਪੋਲੀਥੀਨ ਦੀ ਗੱਲ ਚੱਲਦੀ ਪਈ ਹੈ, ਸਰਕਾਰਾਂ ਨੂੰ ਵੀ ਇਹ 'ਤੇ ਸਖਤੀ ਨਾਲ ਰੋਕ ਲਾਉਣੀ ਚਾਹੀਦੀ ਹੈ। ਜਿੱਦਾਂ ਸੰਧੂ ਸਾਹਿਬ ਗੱਲ ਛੋਟੀ ਜਿਹੀ ਹੈ ਵੀ ਜਦੋਂ ਸਾਡੇ ਪੰਜਾਬ ਤੋਂ ਗੱਡੀਆਂ ਜਾਂਦੀਆਂ ਚੰਡੀਗੜ੍ਹ, ਚੰਡੀਗੜ੍ਹ ਐਂਟਰ ਹੋਣ ਤੋਂ ਪਹਿਲੇ ਸਾਰੇ ਆਪਣੇ ਕਾਗਜ਼ ਪੱਤਰ ਚੈੱਕ ਕਰਦੇ, ਸੀਟ ਬੈਲਟ ਲਾਉਂਦੇ ਆ, ਠੀਕ ਹੋ ਕੇ ਬਹਿ ਜਾਂਦੇ। ਉਹਦਾ ਕਾਰਨ ਕੀ ਆ? ਉਹਨਾਂ ਨੂੰ ਡਰ ਹੋ ਜਾਂਦਾ ਵੀ ਸਾਡਾ ਚਲਾਨ ਕੱਟਿਆ ਜਾਊਗਾ। ਉਹ ਚਲਾਨ ਦੇ ਡਰ ਤੋਂ ਹੀ ਲੋਕੀ ਸਿੱਧੇ ਹੋ ਕੇ ਚੱਲਦੇ ਆ, ਟ੍ਰੈਫਿਕ ਰੂਲ ਵੀ ਨਹੀਂ ਤੋੜਦੇ। ਤੇ ਇਹੀ ਹੈ ਵੀ ਜੇ ਸਰਕਾਰਾਂ ਇਹ ਤੇ ਰੋਕ ਲਾਉਣ, ਇਹਦੇ ਪਲਾਸਟਿਕ ਤੇ ਚੰਗੀ ਤਰ੍ਹਾਂ ਤਰੀਕੇ ਨਾਲ ਬੈਨ ਲਾਉਣ, ਇਹਦੇ ਤੇ ਜੁਰਮਾਨਾ ਹੋਵੇ ਭਾਰਾ ਹੀ, ਤਾਂ ਹੀ ਲੋਕ ਠੀਕ ਹੋਣਗੇ ਜੀ। ਕਿਉਂਕਿ ਹੁਣ ਅਸੀਂ ਆਪਾਂ ਦੇਖਦੇ ਹਾਂ ਵੀ ਜਿਹੜਾ ਗੰਦਾ ਨਾਲਾ ਲੁਧਿਆਣੇ, ਬੁੱਢੇ ਨਾਲੇ ਤੋਂ ਗੰਦਾ ਨਾਲਾ ਬਣਾ ਦਿੱਤਾ ਗਿਆ ਲੁਧਿਆਣੇ ਦਾ, ਉਹ ਕਿੰਨੀ ਪੂਰੀ ਦੀ ਪੂਰੀ ਬੈਲਟ ਆ ਜਿਹੜੀ ਹਿਮਾਲਵੇ ਦੀ, ਉਹ ਕੈਂਸਰ ਦੀ ਚਪੇਟ 'ਚ ਆ ਚੁੱਕੀ ਆ। ਤੇ ਜੇ ਹੁਣ ਅਸੀਂ ਜਾ ਕੇ ਹਿਮਾਲਿਆ ਦੇ ਪਰਬਤ ਤੇ ਜਾ ਕੇ ਉੱਪਰ ਉਹਨਾਂ ਨੂੰ, ਜਿਹੜੇ ਕੁਦਰਤ ਸਾਨੂੰ ਇੰਨਾ ਕੁਛ ਦਿੰਦੀ ਆ, ਉਹਨੂੰ ਖਰਾਬ ਕਰੀ ਕਰੀ ਜਾਵਾਂਗੇ, ਤਾਂ ਸਾਡਾ ਆਉਣ ਵਾਲੀਆਂ ਨਸਲਾਂ ਦੇ ਲਈ ਇਹ ਬਹੁਤ ਨੁਕਸਾਨਦਾਇਕ ਹੋਵੇਗਾ।
ਜੀ
ਸਾਡੇ ਲੋਕ ਜਾਂਦੇ ਆ, ਫਨ ਕਰਨ ਜਾਂਦੇ ਆ, ਤਾਂ ਉੱਥੇ ਗੰਦ ਪਾ ਕੇ ਆਉਂਦੇ, ਇਹ ਨਹੀਂ ਚਾਹੀਦਾ। ਜੇ ਅਸੀਂ ਜਾਂਦੇ ਹਾਂ, ਜਿੱਥੇ ਵੀ ਜਾਂਦੇ ਹਾਂ, ਬਾਹਰਲੀਆਂ ਬਾਹਰਲੀਆਂ ਕੰਟਰੀਆਂ ਦੇਖ ਲਓ, ਜਦੋਂ ਵੀ ਕੋਈ ਗੱਡੀ ਦੇ ਵਿੱਚ ਬੈਠੇ ਉਹ ਖਾਂਦੇ ਪੀਂਦੇ ਆ ਤਾਂ ਉਹ ਸੜਕ ਤੇ ਨਹੀਂ ਸੁੱਟਦੇ ਹੈ।
ਜੀ, ਬਹੁਤ ਸ਼ੁਕਰੀਆ ਪ੍ਰਿਤਪਾਲ ਜੀ ਸਾਡੇ ਨਾਲ ਜੁੜਨ ਦੇ ਲਈ ਤੇ ਆਪਣੀ ਰਾਏ ਸਾਂਝੀ ਕਰਨ ਦੇ ਲਈ।
ਉਹਨਾਂ।
ਬਹੁਤ ਚੰਗੇ ਸੁਝਾਅ ਵੀ ਤੁਸੀਂ ਦੇ ਦੇ ਰਹੇ ਸੀਗੇ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਕੁਝ ਹੋਰ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਜਲਦ ਤੋਂ ਜਲਦ ਉਹਨਾਂ ਦੀ ਰਾਏ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲ ਰਹੇ ਹੋ?
ਹੈਲੋ।
ਹਾਂਜੀ।
ਹਾਂ, ਸਤਿ ਸ਼੍ਰੀ ਅਕਾਲ।
ਜੀ।
ਮੈਂ ਮੈਡਮ, ਤੁਹਾਡਾ ਬਹੁਤ ਜ਼ਿਆਦਾ ਅੱਛਾ ਪ੍ਰੋਗਰਾਮ ਹੈ। ਅਸੀਂ ਸ਼ਾਮ ਨੂੰ ਹਰ ਰੋਜ਼ ਅਸੀਂ ਪੂਰੀ ਫੈਮਿਲੀ ਦਾ ਤੁਹਾਡਾ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਪ੍ਰੋਗਰਾਮ ਵੇਖਦੇ ਹਾਂ ਲਗਾਤਾਰ।
ਜੀ, ਬਹੁਤ ਸ਼ੁਕਰੀਆ।
ਤੇ ਬਹੁਤ ਅੱਛਾ ਪ੍ਰੋਗਰਾਮ ਤੁਹਾਡਾ। ਉਸ ਤੋਂ ਬਾਅਦ ਤੁਹਾਡੇ ਚੈਨਲ ਜਿਹੜਾ ਤੁਸੀਂ ਪ੍ਰੋਗਰਾਮ ਵਿਖਾ ਰਹੇ ਹੋ, ਲੱਖਾਂ ਰੁਪਏ ਲਾ ਕੇ ਅਸੀਂ ਵੀ ਉੱਥੇ ਪਹੁੰਚ ਸਕਦੇ ਹਾਂ।
ਜੀ।
ਇਸ ਕਰਕੇ ਤੁਹਾਡਾ ਬਹੁਤ ਜ਼ਿਆਦਾ ਅੱਛਾ ਪ੍ਰੋਗਰਾਮ ਸਾਰੀ ਫੈਮਿਲੀ ਮੇਰੀ ਵੇਖਦੀ ਪਈ ਆ। ਮੇਰੀ ਮੇਰੇ ਪੋਤਰੀ ਨਾਲ ਇੱਕ ਮਿੰਟ ਗੱਲ ਕਰੋ, ਪੋਤਰੀ ਦਾ। ਬਹੁਤ ਵਧੀਆ।
ਸ਼ੁਕਰੀਆ ਜੀ। ਐਂ ਤੁਸੀਂ ਪ੍ਰੋਗਰਾਮ ਦੇਖਦੇ ਰਹੋ ਔਰ ਆਪਣਾ ਸੁਝਾਅ ਜ਼ਰੂਰ ਦਿਆ ਕਰੋ ਕਿ ਕਿਸ ਵਿਸ਼ੇ ਦੇ ਉੱਪਰ ਸਾਨੂੰ ਪ੍ਰੋਗਰਾਮ ਕਰਨੇ ਚਾਹੀਦੇ। ਇਸ ਲਈ ਸਾਡਾ ਜਿਹੜਾ ਨੰਬਰ ਚੱਲਦਾ ਉੱਤੇ ਬਕਾਇਦਾ ਤੁਸੀਂ ਜੋ ਵੀ ਮੈਸੇਜ ਕਰੋਗੇ, ਮੈਂ ਖੁਦ ਵੀ ਕਾਲ ਕਰਨ ਦੀ ਕੋਸ਼ਿਸ਼ ਕਰਦਾ ਔਰ ਕੋਸ਼ਿਸ਼ ਕਰਿਆ ਕਰੋ, ਸਾਨੂੰ ਦੱਸਿਆ ਕਰੋ ਕਿ ਕਿਸ ਇਸ਼ੂ ਤੇ ਜਿਹੜਾ ਤੁਸੀਂ ਪ੍ਰੋਗਰਾਮ ਦੇਖਣਾ ਚਾਹੁੰਦੇ ਹੋ।